ਕਿੰਨੇ ਦਿਨਾਂ ਤੱਕ ਉਹ ਚਲਾਨ ਜਿਹੜਾ ਆ ਉਸ ਸ਼ਖਸ ਦੇ ਕੋਲ ਜਾਂ ਉਹਦੇ ਘਰ ਜਾਊਗਾ ਤੇ ਕਿੰਨੇ ਰੁਪਏ ਦਾ ਜਿਹੜਾ ਜੁਰਮਾਨਾ ਲੱਗ ਸਕਦਾ?
ਹਫਤਾ ਦਸ ਦਿਨ ਦੇ ਵਿੱਚ ਵਿੱਚ ਉਹਨੂੰ ਥਰੂ ਪੋਸਟ ਹੈ, ਕਰੀਅਰ ਕੋਰੀਅਰ ਭੇਜ ਦਿੰਦੇ ਆ।
ਸਭ ਤੋਂ ਪਹਿਲਾਂ ਈ ਚਲਾਨ ਦੋ ਤਰੀਕੇ ਦੇ ਨੇ, ਕਿਹੜੇ ਕਿਹੜੇ ਈ ਚਲਾਨ ਨੇ ਤੇ ਤੁਸੀਂ ਸਾਨੂੰ ਇੱਕ ਵਾਰੀ ਦੱਸੋਗੇ?
ਜੀ, ਈ ਚਲਾਨਿੰਗ ਹੈ ਜਿਹੜੀ ਅ, ਇੱਕ ਤਾਂ ਜਦੋਂ ਅ, ਜਿਹੜਾ ਰਾਈਡਰ ਹੈਗਾ ਹੈ ਜਾਂ ਜਿਹੜਾ ਡਰਾਈਵਰ ਹੈ, ਉਹ ਫਿਜ਼ੀਕਲੀ ਪ੍ਰੈਜ਼ੈਂਟ ਹੁੰਦਾ ਔਰ ਅਸੀਂ ਉਹਦਾ ਚਲਾਨ, ਜਿਹੜੀ ਸਾਡੇ ਕੋਲ ਅੱਜ ਕੱਲ੍ਹ ਈ ਮਸ਼ੀਨਸ ਆਈਆਂ ਹੋਈਆਂ, ਉਹਦੇ ਤੇ ਕਰਦੇ ਹਾਂ, ਉਹਨੂੰ ਵੀ ਅਸੀਂ ਈ ਚਲਾਨ ਹੀ ਕਹਿੰਦੇ ਹਾਂ, ਕਿਉਂਕਿ ਉਦੋਂ ਵੀ ਜਦੋਂ ਚਲਾਨ ਹੁੰਦਾ ਹੈ, ਉਹਦੀ ਐਂਟਰੀ ਇਮੀਡੀਏਟਲੀ ਆਰ ਟੀ ਏ ਦੇ ਜਿਹੜਾ ਹੈ ਸੌਫਟਵੇਅਰ 'ਚ ਹੋ ਜਾਂਦੀ ਹੈ।
ਜੀ। ਹੂੰ। ਜੀ। ਜੀ। ਹੂੰ। ਜੀ।
ਦੂਸਰੇ ਕਿਸਮ ਦਾ ਜਿਹੜਾ ਈ ਚਲਾਨ ਅਸੀਂ ਕਹਿੰਦੇ ਹਾਂ, ਉਹ ਹੈਗਾ ਜਿਹੜਾ ਅਸੀਂ ਕੈਮਰਾ ਦੇ ਨਾਲ ਕਰਦੇ ਹਾਂ।
ਜੀ।
ਕੋਈ ਵੀ ਰਾਈਡਰ ਹੈਗਾ ਔਰ ਰੈੱਡ ਲਾਈਟ ਜੰਪ ਕਰਦਾ ਤਾਂ ਸਾਡੇ ਕੋਲ ਇੱਥੇ ਕੰਟਰੋਲ ਰੂਮ 'ਤੇ ਅਲਰਟ ਆ ਜਾਂਦਾ।
ਜੀ।
ਉਸ ਅਲਰਟ ਦੇ ਬੇਸਿਸ 'ਤੇ ਅਸੀਂ ਉਸ ਵੀ- ਅ, ਜਿਹੜਾ ਵਹੀਕਲ ਦਾ ਡਿਟੇਲ ਕਢਵਾ ਕੇ ਇੱਕ ਚਲਾਨ ਉਹਦੇ ਘਰ ਭੇਜ ਦਿੰਦੇ ਹਾਂ।
ਜੀ। ਜੀ।
ਆਨਲਾਈਨ ਲੇਕਿਨ ਜਿਹੜਾ ਰਿਕਾਰਡ ਹੈ, ਇਹ ਵੀ ਐਂਟਰ ਹੋ ਜਾਂਦਾ।
ਸਭ ਤੋਂ ਪਹਿਲਾਂ ਈ ਚਲਾਨ ਦੋ ਤਰੀਕੇ ਦੇ ਨੇ, ਕਿਹੜੇ ਕਿਹੜੇ ਈ ਚਲਾਨ ਨੇ ਤੇ ਤੁਸੀਂ ਸਾਨੂੰ ਇੱਕ ਵਾਰੀ ਦੱਸੋਗੇ?
ਜੀ, ਈ ਚਲਾਨਿੰਗ ਹੈ ਜਿਹੜੀ ਅ, ਇੱਕ ਤਾਂ ਜਦੋਂ ਅ, ਜਿਹੜਾ ਰਾਈਡਰ ਹੈਗਾ ਹੈ ਜਾਂ ਜਿਹੜਾ ਡਰਾਈਵਰ ਹੈ, ਉਹ ਫਿਜ਼ੀਕਲੀ ਪ੍ਰੈਜ਼ੈਂਟ ਹੁੰਦਾ ਔਰ ਅਸੀਂ ਉਹਦਾ ਚਲਾਨ, ਜਿਹੜੀ ਸਾਡੇ ਕੋਲ ਅੱਜ ਕੱਲ੍ਹ ਈ ਮਸ਼ੀਨਸ ਆਈਆਂ ਹੋਈਆਂ, ਉਹਦੇ ਤੇ ਕਰਦੇ ਹਾਂ, ਉਹਨੂੰ ਵੀ ਅਸੀਂ ਈ ਚਲਾਨ ਹੀ ਕਹਿੰਦੇ ਹਾਂ, ਕਿਉਂਕਿ ਉਦੋਂ ਵੀ ਜਦੋਂ ਚਲਾਨ ਹੁੰਦਾ ਹੈ, ਉਹਦੀ ਐਂਟਰੀ ਇਮੀਡੀਏਟਲੀ ਆਰ ਟੀ ਏ ਦੇ ਜਿਹੜਾ ਹੈ ਸੌਫਟਵੇਅਰ 'ਚ ਹੋ ਜਾਂਦੀ ਹੈ, ਲੇਕਿਨ ਉਹਦੇ ਵਿੱਚ ਜਿਹੜਾ ਡਰਾਈਵਰ ਆ, ਉਹ ਫਿਜ਼ੀਕਲੀ ਪ੍ਰੈਜ਼ੈਂਟ ਹੁੰਦਾ।
ਜੀ। ਹੂੰ। ਜੀ। ਜੀ। ਹੂੰ। ਹੂੰ। ਜੀ।
ਦੂਸਰੇ ਕਿਸਮ ਦਾ ਜਿਹੜਾ ਈ ਚਲਾਨ ਅਸੀਂ ਕਹਿੰਦੇ ਹਾਂ, ਉਹ ਹੈਗਾ ਜਿਹੜਾ ਅਸੀਂ ਕੈਮਰਾ ਦੇ ਨਾਲ ਕਰਦੇ ਹਾਂ।
ਜੀ।
ਸਾਡੇ ਇੱਥੇ ਕੈਮਰਾਜ਼ ਇੰਸਟਾਲ ਹੈਗੇ ਆ, ਅ, ਜਿਹੜੇ ਪਹਿਲਾਂ ਇਹ ਛੇ ਚੌਕਾਂ 'ਤੇ ਸੀ, ਅੱਜ ਕੱਲ੍ਹ ਉਹ ਰਿਪੇਅਰ ਵਰਕ ਕਰਕੇ ਸਿਰਫ ਦੋ ਚੌਕ ਹੈ, ਛੱਤਰੀ ਚੌਕ ਜਿਹਨੂੰ ਅਸੀਂ ਕਹਿੰਦੇ ਹਾਂ ਮਾਲ ਰੋਡ 'ਤੇ, ਇੱਕ ਪਵੇਲੀਅਨ ਮਾਲ ਵਾਲਾ।
ਹੂੰ। ਜੀ। ਜੀ। ਪਵੇਲੀਅਨ ਜੀ।
ਉੱਥੇ ਅਗਰ ਕੋਈ ਵੀ ਰਾਈਡਰ ਹੈਗਾ ਔਰ ਰੈੱਡ ਲਾਈਟ ਜੰਪ ਕਰਦਾ ਤਾਂ ਸਾਡੇ ਕੋਲ ਇੱਥੇ ਕੰਟਰੋਲ ਰੂਮ 'ਤੇ ਅਲਰਟ ਆ ਜਾਂਦਾ।
ਜੀ। ਹੂੰ।
ਉਸ ਅਲਰਟ ਦੇ ਬੇਸਿਸ 'ਤੇ ਅਸੀਂ ਉਸ ਵੀ- ਅ, ਜਿਹੜਾ ਵਹੀਕਲ ਦਾ ਡਿਟੇਲ ਕਢਵਾ ਕੇ ਇੱਕ ਚਲਾਨ ਉਹਦੇ ਘਰ ਭੇਜ ਦਿੰਦੇ ਹਾਂ।
ਜੀ। ਜੀ।
ਆਨਲਾਈਨ ਲੇਕਿਨ ਜਿਹੜਾ ਰਿਕਾਰਡ ਹੈ, ਇਹ ਵੀ ਐਂਟਰ ਹੋ ਜਾਂਦਾ।
ਜੀ। ਤੇ ਸਰ, ਕਿੰਨੇ ਦਿਨਾਂ ਤੱਕ ਉਹ ਚਲਾਨ ਜਿਹੜਾ ਆ ਉਸ ਸ਼ਖਸ ਦੇ ਕੋਲ ਜਾਂ ਉਹਦੇ ਘਰ ਜਾਊਗਾ ਤੇ ਕਿੰਨੇ ਰੁਪਏ ਦਾ ਜਿਹੜਾ ਜੁਰਮਾਨਾ ਲੱਗ ਸਕਦਾ ਹੈ?
ਇਹ ਜਿਹੜਾ ਅਸੀਂ ਈ ਚਲਾਨ ਥਰੂ ਕੈਮਰਾ ਕਰ ਰਹੇ ਹਾਂ, ਉਹ ਫਿਲਹਾਲ ਦੀ ਘੜੀ ਉਹ ਸਿਰਫ ਇੱਕੋ ਰੈੱਡ ਲਾਈਟ ਜੰਪ ਦਾ ਹੀ ਅਸੀਂ ਕਰ ਰਹੇ ਹਾਂ, ਔਰ ਉਹ ਅਸੀਂ ਹਫਤਾ ਦਸ ਦਿਨ ਦੇ ਵਿੱਚ ਵਿੱਚ ਉਹਨੂੰ ਥਰੂ ਪੋਸਟ ਹੈ, ਕਰੀਅਰ ਕੋਰੀਅਰ ਭੇਜ ਦਿੰਦੇ ਹਾਂ, ਔਰ ਉਹਦਾ ਜਿਹੜਾ ਫਾਈਨ ਹੈਗਾ, ਫਿਲਹਾਲ ਸਿਰਫ ਅਸੀਂ ਬਹੁਤ ਨੋਮੀਨਲ, ਜੋ ਮਿਨੀਮਮ ਪ੍ਰਿਸਕ੍ਰਾਈਬਡ ਹੈ ਲਾਅ ਦੇ ਵਿੱਚ ਪੰਜ ਸੌ ਰੁਪਏ, ਉਹੀ ਚਾਰਜ ਕਰੀਦੇ ਹੈ।
ਜੀ। ਹੂੰ। ਹੂੰ। ਜੀ। ਜੀ। ਜੀ।
ਤੇ ਸਰ, ਅਭੀ ਤੱਕ, ਹਜੇ ਤੱਕ ਕਿੰਨੇ ਕੁ ਜ਼ਿਆਦਾ ਜਿਹੜੇ ਚਲਾਨ ਨੇ ਕੱਟ ਚੁੱਕੇ ਨੇ ਤੇ ਕਿੰਨੇ ਲੋਕਾਂ ਨੂੰ ਜਿਹੜੇ ਘਰ ਜਾ ਕੇ ਉਹਨਾਂ ਨੂੰ ਕੁਰੀਅਰ ਜਿਹੜਾ ਕੁਰੀਅਰ ਦੁਆਰਾ ਜਿਹੜਾ ਚਲਾਨ ਮਿਲ ਚੁੱਕਿਆ?
ਦੇਖੋ, ਜਿਹੜੀ ਇਹਦੀ ਫ੍ਰੀਕੁਐਂਸੀ ਸੀ, ਜਦੋਂ ਸਾਡੇ ਸਾਰੇ ਪੁਆਇੰਟ ਕੰਮ ਕਰਦੇ ਸੀ ਤਾਂ ਅਸੀਂ ਪੰਜ ਸੌ ਦੇ ਕਰੀਬ ਚਲਾਨ ਹੈ ਰੋਜ਼ ਕਰ ਹੋ ਜਾਂਦੇ ਸੀ ਈ ਚਲਾਨੀ, ਲੇਕਿਨ ਰਿਪੇਅਰ ਵਰਕ ਕਰਕੇ ਜਿਹੜੇ ਆ ਸਾਡੇ ਦੋ ਹੀ ਸਿਰਫ ਚੱਲ ਰਹੇ ਆ।
ਜੀ ਜੀ ਹੂੰ
ਲੇਕਿਨ ਹੁਣ ਵੀ ਸੌ ਦੇ ਕਰੀਬ ਜਿਹੜਾ ਥਰੂ ਕੈਮਰਾ ਚਲਾਨ ਹੁਣ ਵੀ ਹੋ ਰਿਹਾ।
ਜੀ। ਤੇ ਕਿਹੜੇ ਕਿਹੜੇ ਲੋਕਾਂ ਦੇ ਵਿੱਚ ਜਿਹੜੀ ਹੈ ਅਵੇਅਰਨੈਸ ਦੇਖਣ ਨੂੰ ਮਿਲਦੀ ਹੈ ਕਿ ਲੋਕ ਸ- ਦਿਮਾਗ ਹੋਣ ਦੇ ਬਾਵਜੂਦ ਵੀ, ਸੈਂਸ ਹੋਣ ਦੇ ਬਾਵਜੂਦ ਵੀ, ਲੇਕਿਨ ਇਸਤੇਮਾਲ ਨਹੀਂ ਕਰਦੇ, ਘਰੋਂ ਇੱਦਾਂ ਹੀ ਨਿਕਲ ਜਾਂਦੇ ਨੇ, ਕੋਈ ਹੈਲਮਟ ਨਹੀਂ ਪਾ ਰਿਹਾ, ਕੋਈ ਟ੍ਰਿਪਲੀ ਕਰ ਰਿਹਾ। ਇਸ ਤਰੀਕੇ ਦੇ ਜਦੋਂ ਤੁਸੀਂ ਦੇਖਦੇ ਹੋ ਤੇ ਕਿਸ ਤਰੀਕੇ ਨਾਲ ਸੋਚਦੇ ਹੋ?
ਹਾਂ, ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ। traffic rules ਹੈ ਜਿਹੜੇ, ਇਹ ਸਾਨੂੰ ਆਪਣੇ ਆਪ ਫੋਲੋ ਕਰਨੇ ਚਾਹੀਦੇ।
ਬਿਲਕੁਲ।
ਇਹੀ ਇੱਕ ਸਮਝਦਾਰ ਨਾਗਰਿਕ ਦੀ ਨਿਸ਼ਾਨੀ ਹੈ, ਕਿਉਂਕਿ ਜਿਹੜੀ ਟ੍ਰੈਫਿਕ ਚਲਾਨਿੰਗ ਹੈ ਇਹ ਲਾਸਟ ਰਿਜ਼ੋਰਟ ਹੈਗਾ, ਇਹ ਇੰਨੀ ਜ਼ਿਆਦਾ ਪੋਸੀਬਲ ਵੀ ਨਹੀਂ ਹੈ।
ਜੀ। ਜੀ।
ਸਾਡੀ ਜਿਹੜੀ ਹੈ ਸਟਰੈਂਥ ਹੈਗੀ ਹੈ, ਸਾਡੇ ਕੋਲ ਫੋਰਸ ਹੈ, ਮੈਨ ਪਾਵਰ ਹੈ, ਉਹ ਵੀ ਇੰਨੀ ਨਹੀਂ ਹੈਗੀ।
ਜੀ।
ਔਰ ਸਾਡਾ ਜਿਹੜਾ ਜ਼ਿਆਦਾ ਧਿਆਨ ਹੁੰਦਾ ਉਹ ਟ੍ਰੈਫਿਕ ਮੈਨੇਜਮੈਂਟ ਵੱਲ ਜ਼ਿਆਦਾ ਹੁੰਦਾ, ਕਿਉਂਕਿ ਜਿਹੜੇ ਰੋਡ 'ਤੇ ਟ੍ਰੈਫਿਕ ਦਾ ਜਦੋਂ ਫਲੋ ਹੁੰਦਾ ਤਾਂ ਚਲਾਨਿੰਗ ਤੋਂ ਜ਼ਿਆਦਾ ਸਾਡਾ ਧਿਆਨ ਹੁੰਦਾ ਕਿ ਟ੍ਰੈਫਿਕ ਨੂੰ ਮੈਨੇਜ ਕੀਤਾ ਜਾਏ।
ਹੂੰ ਜੀ। ਜੀ।
ਤਾਂ ਮੇਰੀ ਇਹੀ ਅਪੀਲ ਹੈ ਕਿ ਅਸੀਂ ਚੰਗੇ ਨਾਗਰਿਕ ਹੋਣ ਦਾ ਸਬੂਤ ਦਈਏ ਔਰ ਜਿਹੜਾ traffic rules ਹੈ ਉਹਨਾਂ ਦੀ ਪਾਲਣਾ ਕਰੀਏ।
ਜੀ। ਜੀ। ਤੇ ਸਰ, ਜਿਹੜਾ ਫੋਨ ਯੂਜ਼ ਕਰਦੇ ਆ ਨੇ ਅੱਜ ਕੱਲ੍ਹ, ਆਪਾਂ ਨੌਜਵਾਨਾਂ ਦੀ ਗੱਲ ਕਰੀਏ ਜਾਂ ਵੱਡਿਆਂ ਦੀ ਗੱਲ ਕਰੀਏ, ਗੱਡੀ ਚਲਾ ਰਹੇ ਨੇ, ਬਾਈਕ ਚਲਾ ਰਹੇ ਨੇ, ਐਕਟਿਵਾ ਚਲਾ ਰਹੇ ਨੇ, ਫੋਨ ਯੂਜ਼ ਕਰ ਰਹੇ, ਉਸ ਦਾ ਕਿੰਨਾ ਕੁ ਚਲਾਨ ਆ?
ਦੇਖੀਏ, ਫੋਨ ਯੂਜ਼ ਕਰਨਾ ਇੱਕ ਬਹੁਤ ਹੀ ਜਿਹੜਾ ਸੀਰੀਅਸ ਟ੍ਰੈਫਿਕ ਵਾਇਲੇਸ਼ਨ ਹੈ, ਔਰ ਜਿਹੜਾ ਫੋਨ ਇਸੇ ਲਈ ਜਿਹੜਾ ਜਿਸ ਤਰ੍ਹਾਂ ਦਾ ਵਾਇਲੇਸ਼ਨ ਹੁੰਦਾ, ਉਹਦੀ ਸੀਰੀਅਸਨੈਸ ਹੁੰਦੀ ਹੈ, ਉਹਦੇ ਅਕੋਰਡਿੰਗਲੀ ਹੀ ਫਾਈਨਸ ਹੁੰਦੇ ਆ।
ਜੀ।
ਹੁਣ ਜਿਹੜੇ ਨਵੇਂ ਰੂਲਸ ਆਏ ਆ, ਉਹਦੇ ਵਿੱਚ ਜਿਹੜਾ ਮੋਬਾਈਲ ਸੁਣਨਾ, ਜਿਹੜਾ ਕੋਈ ਵੀ ਹੈਂਡ ਹੈਲਡ ਡਿਵਾਈਸ ਤੁਸੀਂ ਯੂਜ਼ ਕਰਦੇ ਹੋ ਤੇ ਉਹਦਾ ਪੰਜ ਹਜ਼ਾਰ ਰੁਪਏ ਮਿਨੀਮਮ ਚਲਾਨ ਹੈ, ਔਰ ਜਦੋਂ ਰਿਪੀਟ ਆਫੈਂਸ ਹੋ ਜਾਂਦਾ ਤਾਂ ਉਹ ਡਬਲ ਹੋ ਜਾਂਦਾ, ਔਰ ਤੀਸਰੇ ਆਫੈਂਸ 'ਤੇ ਤੁਹਾਡਾ ਜਿਹੜਾ ਲਾਇਸੈਂਸ ਵੀ ਸਸਪੈਂਡ ਹੋ ਸਕਦਾ।
ਜੀ। ਹੂੰ ਹੂੰ ਜੀ। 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 ਤੇ ਕਿਹੜੇ ਨਵੇਂ ਰੂਲ ਕਿਹੜੇ ਕਿਹੜੇ ਆਏ ਨੇ, ਇੱਕ ਵਾਰੀ ਦੱਸੋਗੇ ਸਰ?
ਦੇਖੀਏ, ਜਿਹੜੇ ਚਲਾਨ ਹੈ, ਇਹਦੀ ਜਿਹੜੀ ਅਮਾਊਂਟ ਸੀ ਇਹ ਵਧੀ ਹੈ, ਤੇ ਇਹ ਕਾਫੀ ਦੇਰ ਹੋ ਗਈ, ਇਹ ਨਵੇਂ ਨਹੀਂ ਆਏ।
ਹੂੰ ਜੀ।
ਇਹਨਾਂ ਨੂੰ ਜਿਹੜਾ ਮੇਰੇ ਕਰੀਬ ਇੱਕ ਸਾਲ ਦੇ ਕਰੀਬ ਹੋਣ ਵਾਲਾ।
ਜੀ।
ਜਿਹੜੇ ਕੁਝ ਸੀਰੀਅਸ ਆਫੈਂਸਿਸ ਸੀ, ਜਿਵੇਂ ਤੁਸੀਂ ਮੋਬਾਈਲ ਦੀ ਗੱਲ ਕੀਤੀ ਹੈ ਔਰ ਡਰਿੰਕ ਐਂਡ ਡਰਾਈਵ ਦੀ ਹੈਗੀ ਹੈ, ਇਹ ਹੈਲਮਟ ਤਾਂ ਹੈ ਹੀ ਹੈ ਜਿਹੜਾ ਸਭ ਤੋਂ ਪੁਰਾਣਾ।
ਜੀ। ਜੀ, ਹੈਲਮਟ ਵੀ ਨਹੀਂ ਵੇਅਰ ਕਰਦੇ।
ਜਿਹੜੇ ਆਫੈਂਸਿਸ ਦੇ ਵਿੱਚ ਫਾਈਨ ਵਧਾਇਆ ਗਿਆ, ਉਹਦੇ ਵਿੱਚ ਮੋਬਾਈਲ ਲਿਸਨਿੰਗ ਔਰ ਜਿਹੜਾ ਡਰਿੰਕ ਐਂਡ ਡਰਾਈਵ ਪ੍ਰਮੁੱਖ ਹੈ।
ਜੀ। ਜੀ।
ਹੈਲਮਟ ਦਾ ਜਿਹੜਾ ਚਲਾਨ ਹੈਗਾ, ਉਹਦੀ ਵੀ ਜਿਹੜੀ ਹੈ ਹੁਣ ਫਾਈਨ ਹੈ ਉਹ ਵਧਾ ਦਿੱਤਾ ਗਿਆ।
ਬਿਲਕੁਲ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਦੋਂ ਰੈੱਡ ਲਾਈਟ ਕੋਲ ਹਮੇਸ਼ਾ ਪੁਲਿਸ ਖੜੀ ਹੁੰਦੀ ਹੋਈ ਨਜ਼ਰ ਆਉਂਦੀ ਹੈ, ਪਰ ਜੇਕਰ ਥੋੜ੍ਹੀ ਜਿਹੀ ਵੀ ਕੋਈ ਪੁਲਿਸ ਮੁਲਾਜ਼ਮ ਨਾ ਹੋਵੇ, ਕੋਈ ਟ੍ਰੈਫਿਕ ਪੁਲਿਸ ਨਾ ਹੋਵੇ, ਲੋਕ ਜਿਹੜਾ ਉਲੰਘਣ ਕਰਨ ਨੂੰ ਜਿਹੜਾ ਮਿੰਟ ਨਹੀਂ ਮਾਰਦੇ, ਰੈੱਡ ਲਾਈਟ ਕ੍ਰੋਸ ਇੱਕਦਮ ਕਰ ਦਿੰਦੇ ਨੇ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਬਿਲਕੁਲ ਇਹ ਬਹੁਤ ਦੁੱਖ ਵਾਲੀ ਗੱਲ ਹੈ ਕਿ ਜਿਹੜੇ ਟ੍ਰੈਫਿਕ ਸਿਰਫ ਕਰਮਚਾਰੀ ਖੜਾ ਹੋਏ ਉਦੋਂ ਹੀ ਟ੍ਰੈਫਿਕ ਰੂਲ ਫੋਲੋ ਕਰਨਾ, ਇਹ ਬਹੁਤ ਹੀ ਗਲਤ ਮੈਂਟੈਲਿਟੀ ਹੈ।
ਹੂੰ ਜੀ। ਜੀ ਜੀ।
ਕਿਉਂਕਿ ਇਹ ਜਿਹੜੀ ਅ, ਤੁਹਾਡੀ ਆਪਣੀ ਸੁਰੱਖਿਆ ਨਾਲ ਤੁਹਾਡਾ ਖਿਲਵਾੜ ਕਰਦੇ ਹੋ ਤੁਸੀਂ, ਦੂਸਰੇ ਦੀ ਵੀ ਜਾਨ ਮਾਲ ਨੂੰ ਨੁਕਸਾਨ ਪਹੁੰਚਾ ਸਕਦੇ ਹੋ।
ਜੀ।
ਜਿਹੜੇ traffic rules ਬਣੇ ਹੋਏ ਆ, ਇਹ ਸਾਰਿਆਂ ਦੇ ਆਰਾਮ ਲਈ, ਸਾਰਿਆਂ ਦੀ ਸੁਰੱਖਿਆ ਲਈ ਹੈ, ਔਰ ਅਗਰ ਹਰ ਆਦਮੀ ਉਹਨੂੰ ਫੋਲੋ ਕਰੇਗਾ ਤੇ ਤਾਂ ਹੀ ਇਹਦਾ ਫਾਇਦਾ ਔਰ ਅਸੀਂ ਸੁਰੱਖਿਅਤ ਰਹਿ ਸਕਾਂਗੇ।
ਜੀ। ਹੂੰ।